ਅੱਜ ਤੁਸੀਂ ਬਹੁਤ ਵੱਡੇ ਇਕੱਠ ਦੇ ਰੂਪ ਵਿੱਚ ਪਹੁੰਚੇ ਹੋ। ਅੱਜ ਇੱਥੇ ਆਪਣਾ ਇਕੱਠੇ ਹੋਣ ਦਾ ਜਿਹੜਾ ਮਕਸਦ ਹੈ, ਉਹ ਹੈ ਲੋਕ ਸਭਾ ਦੀਆਂ ਚੋਣਾਂ। 1 ਜੂਨ ਨੂੰ Punjab ਦੇ ਵਿੱਚ ਵੋਟਾਂ ਪੈਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਹੀ ਨੇਕ, ਬਹੁਤ ਹੀ ਸੂਝਵਾਨ, ਮਿਹਨਤੀ, ਅੰਮ੍ਰਿਤਧਾਰੀ ਗੁਰਸਿੱਖ ਉਮੀਦਵਾਰ ਸਰ ਰਣਜੀਤ ਸਿੰਘ ਜੀ ਢਿੱਲੋਂ ਨੂੰ ਟਿਕਟ ਦਿੱਤੀ ਗਈ ਹੈ। ਇਹਨਾਂ ਦੇ ਖਿਲਾਫ ਜਿਹੜੇ ਚੋਣ ਲੜ ਰਹੇ ਨੇ, ਉਹ ਸਾਰੇ ਹੀ ਕਾਂਗਰਸੀ ਨੇ। ਚਾਰ ਕਾਂਗਰਸੀ ਚੋਣ ਲੜ ਰਹੇ ਨੇ ਰਣਜੀਤ ਸਿੰਘ ਢਿੱਲੋਂ ਜੀ ਦੇ ਖਿਲਾਫ। ਇੱਕ ਰਵਨੀਤ ਬਿੱਟੂ, ਸਾਹਿਬ ਬੇਅੰਤ ਸਿੰਘ ਦਾ ਜਿਹੜਾ ਪੋਤਾ, ਇੱਥੋਂ ਦੋ ਵਾਰ ਐਮਪੀ ਰਿਹਾ, ਹੁਣੇ ਭਾਜਪਾ 'ਚ ਗਿਆ, ਉਹ ਕਾਂਗਰਸੀ ਆ, ਜਿਹਨੇ ਸਿਰਫ ਕੁਰਸੀ ਦੇ ਲਈ ਆਪਦੀ ਪਾਰਟੀ ਦੇ ਪਿੱਛੇ ਛੁਰਾ ਛੁਰਾ ਮਾਰ ਕੇ ਉਹ ਦੂਜੀ ਪਾਰਟੀ ਚਲੇ ਗਿਆ। ਦੂਜਾ ਰਾਜਾ ਵੜਿੰਗ, ਜੋ ਹੈ ਹੀ ਕਾਂਗਰਸ ਦਾ ਪ੍ਰਧਾਨ ਆ, ਗਿੱਦੜਬਾਹੇ ਤੋਂ ਆ ਕੇ ਚੋਣ ਲੜ ਰਿਹਾ, ਜਿਨ੍ਹਾਂ ਨੇ ਆਪਾਂ ਨੂੰ ਚੋਣਾਂ ਤੋਂ ਬਾਅਦ ਲੱਭਣਾ ਨਹੀਂ ਕਿਸੇ ਨੇ, ਬਾਹਰਲੇ ਨੇ। ਤੀਜਾ ਜਿਹੜਾ ਪੱਪੀ ਪਰਾਸ਼ਰ ਹੈ, ਵੀ ਕਾਂਗਰਸ ਰਿਹਾ, ਕਾਂਗਰਸ ਵੱਲੋਂ ਹੀ ਕੌਂਸਲਰ, 17 ਚੋਣ ਲੜੀ ਸਾਊਥ ਹਲਕੇ ਤੋਂ ਕਾਂਗਰਸ ਵੱਲੋਂ, ਤੇ ਉਸ ਤੋਂ ਬਾਅਦ ਇਹ ਆਪ 'ਚ ਸ਼ਾਮਲ ਹੋ ਗਿਆ, ਉਹ ਵੀ ਕੱਟੜ ਕਾਂਗਰਸੀ ਆ। ਚੌਥਾ ਜਿਹੜਾ ਆਜ਼ਾਦ ਖੜਾ, ਮੇਰੇ ਤੋਂ ਪਹਿਲਾਂ ਬਲਦੇਵ ਸਿੰਘ ਦੱਸ ਕੇ ਗਏ ਨੇ, ਉਹ ਵੀ ਤੁਸੀਂ ਤੁਹਾਡਾ ਤਾਂ ਹਲਕਾ ਰਿਹਾ, ਜਗਰਾਉਂ ਨਾਲ ਪਿੰਡ ਰਹੇ ਨੇ ਤੁਹਾਡੇ, ਉਹ ਵੀ ਕਾਂਗਰਸ ਦੇ ਵਿੱਚ ਰਿਹਾ। ਪਹਿਲਾਂ ਇਸ ਹਲਕੇ ਤੋਂ ਚੋਣ ਲੜਦੇ ਸੀ, ਉਹਦੇ ਪਿਤਾ ਜੀ ਹੁਣ ਉਹ ਚੋਣ ਲੜਦੇ ਆ ਬਾਘੇ ਪੁਰਾਣੇ ਤੋਂ ਕਾਂਗਰਸ ਵੱਲੋਂ। ਸੋ ਸਾਰੇ ਹੀ ਕਾਂਗਰਸੀ ਖਿਲਾਫ ਚੋਣ ਲੜ ਰਹੇ ਨੇ। ਠੀਕ ਆ, ਉਹਨਾਂ ਨੇ ਤਾਜ਼ੀਆਂ ਤਾਜ਼ੀਆਂ ਪਾਰਟੀਆਂ ਬਦਲੀਆਂ ਨੇ, ਕੋਈ ਭਾਜਪਾ 'ਚ ਗਿਆ, ਕੋਈ ਝਾੜੂ 'ਚ ਗਿਆ, ਕੋਈ ਆਪਦੇ ਆਪ ਨੂੰ ਆਜ਼ਾਦ ਦੱਸ ਰਿਹਾ, ਲੇਕਿਨ ਹੈ ਸਾਰੇ ਹੀ ਕਾਂਗਰਸੀ ਨੇ। ਤੇ ਸ਼ਖਸੀਅਤ ਦੀ ਗੱਲ ਕਰੀਏ, ਇਹਨਾਂ ਦੀ ਜਿਹੜੀ ਸ਼ਰਾਫਤ ਆ, ਇਹਨਾਂ ਦੀ ਸੋਚ ਆ, ਕੋਈ ਨੇੜੇ ਤੇੜੇ ਵੀ ਨਹੀਂ। ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਗੱਲ ਕਰੀਏ, ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, Punjab ਦੀ ਮਾਂ ਪਾਰਟੀ ਆ, ਬੜਾ ਗੌਰਵ ਇਤਿਹਾਸ ਆ, ਕੁਰਬਾਨੀਆਂ ਵਾਲਾ ਇਤਿਹਾਸ ਆ ਅਕਾਲੀ ਦਲ ਦਾ। Punjab ਦੇ ਹੱਕਾਂ ਲਈ, Punjab ਦੇ ਹਿੱਤਾਂ ਲਈ ਇਸ ਪਾਰਟੀ ਨੇ ਬੜੇ ਸੰਘਰਸ਼ ਕੀਤੇ, ਬੜੇ ਮੋਰਚੇ ਲਾਏ ਨੇ। ਜਦੋਂ ਵੀ ਸਰਕਾਰ ਬਣੀ Punjab ਦੇ ਵਿੱਚ, ਉਦੋਂ ਹੀ Punjab ਦਾ ਵਿਕਾਸ ਹੋਇਆ, ਚਾਹੇ ਪੀਣ ਵਾਲਾ ਪਾਣੀ, ਪਾਣੀ ਦੀ ਨਿਕਾਸੀ, ਗਲੀਆਂ ਨਾਲੀਆਂ ਤੋਂ ਲੈ ਕੇ, ਸੜਕਾਂ ਤੋਂ ਲੈ ਕੇ, ਥਰਮਲ ਪਲਾਂਟ, ਫੋਕਲ ਪੁਆਇੰਟ, ਚਾਰ ਵਰਗੀ, ਛੇ ਵਰਗੀ ਸੜਕਾਂ, ਲੰਬੀ ਚੌੜੀ ਲਿਸਟ ਆ। ਜੋ Punjab ਦਾ ਇਨਫਰਾਸਟ੍ਰਕਚਰ ਬਣਿਆ, ਅਕਾਲੀ ਦਲ ਨੇ ਬਣਾਇਆ। ਹਰ ਵਰਗ ਨੂੰ ਸਹੂਲਤਾਂ ਦਿੱਤੀਆਂ।